ਮੈਂ ਬਿਠਾਇਆ, ਮੈਂ ਕਿਹਾ ਭੈਣ ਜੀ ਕੀ ਕਰਦੇ ਹੋ? ਕਹਿੰਦੀ ਪਾਸਟਰ ਜੀ ਮੈਂ ਹਾਊਸ ਵਾਈਫ ਹੀ ਹਾਂ ਤੇ ਬੱਚੇ ਪੜ੍ਹਦੇ ਆ, ਇਹ ਉਹ ਸਾਰਾ ਕੰਮ ਦੱਸਣ ਲੱਗੀ। ਤੇ ਮੈਂ ਕਿਹਾ ਭੈਣ ਜੀ ਤੁਹਾਡੇ ਕੋਲ ਮਤਲਬ ਡੇਲੀ ਇਸ ਤਰ੍ਹਾਂ ਟਾਈਮ ਨਿਕਲ ਆਉਂਦਾ? ਕਹਿੰਦੇ ਪਾਸਟਰ ਜੀ ਟਾਈਮ ਨਿਕਲੇ ਨਾ ਨਿਕਲੇ, ਤੁਸੀਂ ਤਾਂ ਮੈਨੂੰ ਕਿਤਾਬ ਦਿੱਤੀ ਨਾ, ਉੱਤੇ ਲਿਖਿਆ ਮੇਰੇ ਪਿੱਛੇ ਆ। ਲੈ ਕਰ ਲਾ ਗੱਲ। ਓਏ ਉੱਥੇ ਲਿਖਿਆ ਯਿਸੂ ਮਸੀਹ ਦੇ ਪਿੱਛੇ ਆ, ਥੱਲੇ ਆਇਤ ਵੀ ਲਿਖੀ ਸੀ, ਯਿਸੂ ਮਸੀਹ ਨੇ ਕਿਹਾ ਮੇਰੇ ਪਿੱਛੇ ਆ। ਕਿਹਨੂੰ ਕਿਹਨੂੰ ਕਿਹਾ ਮੇਰੇ ਪਿੱਛੇ ਆ? ਉਹ ਕਿਤਾਬ 'ਚ ਉਹ ਟਾਈਟਲ ਸੀ, ਉਹ ਤਾਂ ਮੇਰੇ ਪਿੱਛੇ ਆਉਣ ਲੱਗ ਪਈ। ਚਲੋ ਭੈਣ ਸੀ ਤੇ ਮੈਂ ਮੁੰਡਾ ਸੀ, ਵਿਆਹੀ ਸੀ ਉਹ, ਬਚ ਗਿਆ ਮੈਂ। ਸੁੱਖੇ ਦੀ ਰੇਂਜ ਵਰਗਾ ਹੁੰਦਾ ਫਿਰ ਬਚ, ਫਿਰ ਨਹੀਂ ਬਚਣਾ, ਫਿਰ ਖੈਰ ਨਹੀਂ ਹੈਗੀ। ਉਹਨੇ ਕੁਝ ਹੋਰ ਹੀ ਸਮਝ ਲਿਆ। ਉਹ ਗਲਤ ਸਮਝਣ ਵਾਲਿਓ, ਯਿਸੂ ਮਸੀਹ ਦਾ ਪਿੱਛਾ ਕਰੋ, ਉਹਦੇ ਪਿੱਛੇ ਚੱਲੋ, ਉਹਦੇ ਪਿੱਛੇ ਚੱਲੋ, ਨਾ ਕਿ ਪਾਸਟਰਾਂ ਦਾ ਪਿੱਛਾ ਕਰੋ। ਮੈਂ ਉਹਨੂੰ ਸੁਣਦਾ, ਮੈਂ ਉਹਨੂੰ ਸੁਣਦਾ, ਮੈਨੂੰ ਬੜਾ ਮਜ਼ਾ ਆਇਆ। ਜਿਸ ਦਿਨ ਪੁੱਤ ਤੂੰ ਯਿਸੂ ਮਸੀਹ ਨੂੰ ਸੁਣਨਾ ਕੀਤਾ, ਸੁਣਨਾ ਸ਼ੁਰੂ ਕੀਤਾ, ਉਹ ਦਿਨ ਆਨੰਦ ਨਾਲ ਜੀਵਨ ਭਰ ਜਾਏਗਾ। ਹਾਲੇਲੂਇਆ। ਓਏ ਅਦਨ ਚਰਚ ਦੇ ਵਿੱਚ ਆਉਣ ਵਾਲੇ ਵਿਸ਼ਵਾਸੀਓ, ਤੁਸੀਂ ਮਸੀਹ ਨੂੰ ਫਾਲੋ ਕਰੋ, ਨਾ ਕਿ ਪਾਸਟਰਾਂ ਨੂੰ ਫਾਲੋ ਕਰੋ। ਸਾਰੀ ਦਿਹਾੜੀ ਤੁਹਾਡੇ ਘਰੇ ਕਿਹੜੀਆਂ ਟੇਪਾਂ ਲੱਗੀ ਰਹਿੰਦੀਆਂ? ਦੁਆ ਕਰੋ, ਬਾਈਬਲ ਪੜ੍ਹੋ ਤੇ ਆਪਣਾ ਕੰਮ ਧੰਦਾ ਕਰੋ। ਇਹ ਨਹੀਂ ਆ ਕਿ ਜਨਾਨੀ ਚਰਚ ਦੀ ਸੇਵਾ ਰੱਜ ਕੇ ਕਰੀ ਜਾਵੇ ਤੇ ਪ੍ਰਾਹੁਣਾ ਘਸੁੰਨ ਵੱਟ ਕੇ ਖਲੋਤਾ ਹੋਵੇ, ਆਹ ਸਹੀ ਅੱਜ ਤੂੰ, ਆਹ ਤੈਨੂੰ ਮੈਂ ਦੱਸਾਂ ਤੂੰ ਗਈ ਕਿੱਥੇ ਸਾਂ, ਘਸੁੰਨ ਵੱਟ ਕੇ ਬੈਠਾ ਹੋਵੇ ਤੇ ਮੁੜ ਕੇ ਨਾਸਾਂ ਫੀਨੀਆਂ ਕਰਦੇ। ਇਹ ਬੰਦਗੀ ਥੋੜ੍ਹੀ ਆ। ਆਪਣੇ ਘਰ ਦੇ ਕੰਮ ਵੀ ਪੂਰੇ ਕਰੋ। ਤੁਹਾਡਾ ਕਿਚਨ ਦੇ ਵਿੱਚ ਸਭ ਕੁਝ ਇੱਕਦਮ ਪਰਫੈਕਟ ਹੋਣਾ ਚਾਹੀਦਾ। ਤੁਹਾਡੇ ਘਰ ਵਿੱਚ ਵਧੀਆ ਕੰਮ ਹੋਣਾ ਚਾਹੀਦਾ। ਤੁਹਾਡੇ ਬੱਚੇ ਦੀਆਂ ਨਲੀਆਂ ਕਿਤੇ ਉਹ ਨਾ ਹੋਣ ਵੀ ਨਹਿਰਾਂ ਚੱਲਦੀ ਹੋਣ ਤੇ ਬੱਚੇ ਪੀਂਦੇ ਹੋਣ, ਤੇ ਆਪ ਤੁਹਾਡੇ ਫੈਸ਼ਨ ਨਹੀਂ ਸਾਂਭੇ ਜਾਂਦੇ। ਮਸੀਹ ਦੇ ਵਿੱਚ ਚੱਲਣਾ ਕਿਹਨੂੰ ਕਹਿੰਦੇ ਆ? ਠੀਕ ਹੋ ਜਾਓ, ਸਹੀ ਬੰਦਗੀ ਕਰਨੀ ਸ਼ੁਰੂ ਕਰੋ, ਤੁਹਾਡਾ ਜੀਵਨ ਨੇਮਤਾਂ ਬਰਕਤਾਂ ਨਾਲ ਭਰ ਜਾਏਗਾ। ਵੰਡਦੇ ਜਾਓਗੇ, ਵੰਡਦੇ ਜਾਓਗੇ, ਥੱਕ ਜਾਓਗੇ ਵੰਡ ਵੰਡ ਕੇ। ਤੁਸੀਂ ਤੁਸੀਂ ਉਹਦੀ ਇੱਛਾ ਨੂੰ ਪੂਰਾ ਤੇ ਕਰੋ। ਜਿਵੇਂ ਤੇਰੀ ਮਰਜ਼ੀ ਸਵਰਗ 'ਚ ਪੂਰੀ ਹੁੰਦੀ ਆ, ਪ੍ਰਭੂ ਯਿਸੂ ਤੂੰ ਧਰਤੀ ਤੇ ਆ ਗਿਆ, ਤੇਰੀ ਮਰਜ਼ੀ ਧਰਤੀ ਤੇ ਵੀ ਪੂਰੀ ਹੋਵੇ। ਉਹਦੀ ਇੱਛਾ ਵਾ ਤੁਸੀਂ ਬਚੋ। ਅਜੇ ਨਹੀਂ ਚੰਗੀ ਤਰ੍ਹਾਂ ਬਚੇ ਵਿਸ਼ਵਾਸੀ। ਬਪਤਿਸਮਾ ਲੈਣ ਤੋਂ ਬਾਅਦ ਚੱਲਣਾ ਵੀ ਆ ਮਸੀਹ 'ਚ। ਬਪਤਿਸਮਾ ਲੈ ਲਿਆ, ਕਹਾਣੀ ਨਹੀਂ ਖਤਮ ਹੋ ਗਈ। ਵਿਆਹ ਕਰਾਉਣ ਦਾ ਬੜਾ ਚਾਅ ਵਾ, ਵਿਆਹ ਦਾ ਕੋਈ ਚਾਅ ਨਹੀਂ ਆ। ਜਦੋਂ ਵਿਆਹ ਤੋਂ ਬਾਅਦ ਲੂਣ ਹਲਦੀ ਲਿਆਉਣੀ ਆ, ਉਹ ਵਾ ਵੱਡੀ ਗੱਲ। ਹੁਣ ਜਦੋਂ ਲਿਪਸਟਿਕਾਂ ਖਰੀਦ ਕੇ ਲਿਆਉਣੀਆਂ, ਜਦੋਂ ਬਿਊਟੀ ਪਾਰਲਰ ਦਾ ਦੋ ਹਜ਼ਾਰ ਦੇਣਾ ਵਾ, ਉਦੋਂ ਪਤਾ ਲੱਗਣਾ ਵਾ। ਉਹ ਵਿਆਹ ਵਾਲੀ ਲਾਈਫ ਸ਼ੁਰੂ ਹੋਈ ਆ ਜਦੋਂ ਬੱਚਿਆਂ ਦੇ ਖਰਚੇ ਪੈਣੇ ਆ। ਨਿੱਕੇ ਨੇ ਕਹਿਣਾ ਮੈਂ ਚਾਕਲੇਟ ਚਾਹੀਦੀ ਸੀ, ਦੂਜੇ ਨੇ ਕਹਿਣਾ ਮੈਨੂੰ ਮੂੰਗਫਲੀਆਂ ਚਾਹੀਦੀਆਂ ਸੀ, ਘਰ ਦੀ ਨੇ ਕਹਿਣਾ ਸੀ ਮੇਰਾ ਮੇਕਅਪ ਕਿੱਥੇ ਆ। ਪ੍ਰਾਹੁਣੇ ਹੋਣਾਂ ਨੇ ਮੂੰਹ ਵਟਣਾ। ਅੱਗੋਂ ਜਾ ਕੇ ਪਤਾ ਲੱਗਦਾ ਬਪਤਿਸਮਾ ਲੈ ਲਿਆ ਤੇ ਕਹਾਣੀ ਖਤਮ ਹੋ ਗਈ। ਅੱਗੇ ਮਸੀਹ 'ਚ ਅਸੀਂ ਕਿੱਦਾਂ ਚੱਲਣਾ, ਮਸੀਹੀ ਜੀਵਨ ਕਿੱਦਾਂ ਬਤੀਤ ਕਰਨਾ, ਅਸਲੀ ਮਸੀਹ ਲਾਈਫ ਕੀ ਆ, ਉੱਥੇ ਸ਼ੁਰੂ ਹੁੰਦਾ। ਵਿਸ਼ਵਾਸੀਓ, ਇਸ ਸਾਲ ਵਿੱਚ ਆਪਣੇ ਆਪ ਨੂੰ ਦਰੁਸਤ ਕਰੋ, ਸੱਚੀ ਆਪਣੇ ਆਪ ਨੂੰ ਬਚਾਓ ਕਿ ਅਸੀਂ ਬਚ ਗਏ ਆ। ਗਰੰਟੀ ਨਾਲ ਕਹਿ ਸਕੋ ਕਿ ਅਸੀਂ ਬਚ ਗਏ ਆ। ਉਹਦੀ ਮਹਿਮਾ ਕਰੋ, ਠੀਕ ਰੀਤੀ ਨਾਲ ਉਹਦੀ ਆਰਾਧਨਾ ਕਰੋ। ਬੋਲੋ ਯਿਸੂ ਮਸੀਹ ਕੇ ਨਾਮ ਕੀ, ਹਾਲੇਲੂਇਆ। ਪ੍ਰਭੂ ਦੀ ਇੱਛਾ ਕੀ ਹੈ? ਸਭ ਬਚਾਏ ਜਾਣ। ਉਹਦੇ ਹਜ਼ੂਰ ਭਲਾ ਕੀ ਆ? ਸਭ ਬਚਾਏ ਜਾਣ ਤੇ ਸੱਤ ਦੇ ਗਿਆਨ ਤੀਕ। ਸੱਚਾਈ ਦਾ ਗਿਆਨ ਹੋਣਾ ਚਾਹੀਦਾ ਕਿ ਸਾਡਾ ਯਿਸੂ ਮਸੀਹ ਕੀ ਕਰ ਸਕਦਾ, ਯਿਸੂ ਮਸੀਹ ਕੀ ਕਰ ਸਕਦਾ। ਯਿਸੂ ਮਸੀਹ ਮੁਰਦੇ ਜਿਉਂਦੇ ਕਰ ਸਕਦਾ, ਯਿਸੂ ਮਸੀਹ ਵੱਢੇ ਅੰਗ ਜੋੜ ਸਕਦਾ, ਯਿਸੂ ਮਸੀਹ ਉਹ ਕੰਮ ਕਰ ਤੂਫਾਨਾਂ ਨੂੰ ਸ਼ਾਂਤ ਕਰ ਸਕਦਾ, ਯਿਸੂ ਮਸੀਹ ਤੁਹਾਨੂੰ ਹਮੇਸ਼ਾ ਦੀ ਜ਼ਿੰਦਗੀ ਦੇ ਸਕਦਾ, ਨਰਕ ਚੋਂ ਬਾਹਰ ਕੱਢ ਕੇ ਸਵਰਗ ਚ ਲੈ ਜਾ ਸਕਦਾ, ਤੁਹਾਡਾ ਜੀਵਨ ਵਧੀਆ ਕਰ ਸਕਦਾ। ਸੱਤ ਦੇ ਗਿਆਨ ਤੀਕ ਪਹੁੰਚੋ। ਬਪਤਿਸਮਾ ਲੈ ਲਿਆ ਤੇ ਮੁੜ ਕੇ ਡਿੱਗਦੇ ਢਹਿੰਦੇ ਤੇ ਬੜੇ ਡਾਵਾਂਡੋਲ ਰਹਿੰਦੇ ਆ, ਪਤਾ ਨਹੀਂ ਬਪਤਿਸਮਾ ਤੇ ਐਵੇਂ ਪਾਸਟਰ ਰਾਜੂ ਦੇ ਕਹਿਣ ਤੇ ਲੈ ਲਿਆ ਸੀ, ਸੁੱਖਾ ਵੀ ਬੜਾ ਜ਼ੋਰ ਲਾਉਂਦਾ ਸੀ, ਲੈ ਲਿਆ ਵਾ, ਹੁਣ ਗਾਂਹ ਪਤਾ ਨਹੀਂ ਕਿੱਦਾਂ ਦੀ ਲਾਈਫ ਆ, ਐਵੇਂ ਡਿੱਗਦੇ ਢਹਿੰਦੇ ਗੁਜ਼ਾਰਦੇ ਆ। ਤੁਸੀਂ ਆਪਣੇ ਯਿਸੂ ਮਸੀਹ ਨੂੰ ਜਾਣਦੇ ਨਹੀਂ। ਸੱਚਾਈ ਦੇ ਗਿਆਨ ਤੀਕ ਪਹੁੰਚੋ। ਸੱਚਾਈ ਕੀ ਆ? ਰਸਤਾ, ਸੱਚਾਈ ਤੇ ਜੀਵਨ ਯਿਸੂ ਮਸੀਹ ਆ, ਜੋ ਤੁਹਾਨੂੰ ਬਚਾਏਗਾ, ਸਵਰਗ ਤੱਕ ਲੈ ਜਾਏਗਾ। ਮਾਯੂਸ ਹੋਣ ਦੀ ਲੋੜ ਨਹੀਂ, ਉਦਾਸ ਹੋਣ ਦੀ ਲੋੜ ਨਹੀਂ। ਇੱਕ ਨਾ ਇੱਕ ਦਿਨ ਬੰਦਗੀ ਕਰੋ, ਖੁਦਾ ਤੁਹਾਨੂੰ ਇੱਕ ਨਾ ਇੱਕ ਦਿਨ ਆਪਣੀਆਂ ਨੇਮਤਾਂ ਨਾਲ ਮਾਲਾ ਮਾਲ ਕਰ ਦੇਗਾ। ਕੋਈ ਨਹੀਂ, ਠੰਡ ਦੀ ਤਾਲੀ ਇਦਾਂ ਦੀ ਹੁੰਦੀ ਆ। ਹੁਣੇ ਕਿਸੇ ਦੇ ਘਰ ਖੁਸਰਾ ਆ ਜੇ ਤੇ ਵੇਖਿਓ ਤਾਲੀ ਵੱਜਦੀ। ਵੇਖੋ ਠੰਡ 'ਚ ਕਿੱਦਾਂ ਤਾਲੀਆਂ ਵਜਾਉਣੀਆਂ ਉਹਨਾਂ ਨੇ।
ਲੋਕੀ ਕਹਿੰਦੇ ਨੇ, ਯਾਰ ਇਹ ਤੇ ਦੂਸਰੀਆਂ ਕੌਮਾਂ ਵਾਲਿਆਂ ਨੂੰ ਮਸੀਹ 'ਚ ਲਿਆਉਂਦੇ ਨੇ, ਜਾਂ ਉਹ ਸ਼ਬਦ ਬੋਲਦੇ ਨੇ ਇਹ ਜ਼ਬਰਦਸਤੀ ਧਰਮ ਪਰਿਵਰਤਨ ਕਰਦੇ ਆ। ਸੁਣੋ, ਕਦੀ ਵੀ ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਕਰ ਸਕਦਾ, ਕਦੀ ਵੀ ਕੋਈ ਕਿਸੇ ਨਾਲ ਧੱਕੇਸ਼ਾਹੀ ਨਹੀਂ ਕਰ ਸਕਦਾ। ਜੇ ਕੋਈ ਕਿਸੇ ਨਾਲ ਜ਼ਬਰਦਸਤੀ ਧੱਕੇਸ਼ਾਹੀ ਕਰੇਗਾ, ਤੁਸੀਂ ਆਪਣੀ ਕਮੀਜ਼ ਲਾਹੁਣ ਦੋਗੇ? ਬੋਲੋ, ਤੁਹਾਡੇ ਕੋਲ ਜ਼ਬਰਦਸਤੀ ਧੱਕੇ ਨਾਲ ਕਮੀਜ਼ ਲਾਹੂਗਾ, ਤੁਸੀਂ ਕਦੀ ਵੀ ਨਹੀਂ ਲਾਹੁਣ ਦੋਗੇ, ਲੜੋਗੇ? ਟੋਪੀ ਨਹੀਂ ਲਾਹੁਣ ਦੋਗੇ? ਜ਼ਬਰਦਸਤੀ ਕੋਈ ਕਿਸੇ ਨਾਲ ਨਹੀਂ ਕਰ ਸਕਦਾ। ਪਰਮੇਸ਼ਰ ਦੇ ਵਚਨ ਨੂੰ ਸਮਝੋ ਤੇ ਸੁਣਾਓ ਤੇ ਸਮਝਾਓ। ਮੈਂ ਤੁਹਾਨੂੰ ਦੱਸਣ ਲੱਗਾ, ਹੁਣ ਇਹਦਾ ਜਵਾਬ ਤੁਹਾਨੂੰ ਦੇਣ ਲੱਗਾ ਮੈਂ। ਪ੍ਰਭੂ ਨੇ ਕਿਹਾ, ਜਾਓ, ਜਾ ਕੇ ਸਭ ਕੌਮਾਂ ਦੇ ਲੋਕਾਂ ਨੂੰ ਕੀ ਬਣਾਓ? ਚੇਲੇ ਬਣਾਓ ਤੇ ਉਹਨਾਂ ਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਵਿੱਚ। ਕੋਈ ਵੀ ਜਿਹੜਾ ਮਸੀਹ 'ਚ ਆਉਂਦਾ, ਉਹਦਾ ਧਰਮ ਨਹੀਂ ਪਰਿਵਰਤਨ ਹੁੰਦਾ, ਉਹ ਯਿਸੂ ਮਸੀਹ ਦਾ ਕੀ ਬਣ ਜਾਂਦਾ? ਚੇਲਾ ਬਣ ਜਾਂਦਾ। ਪਹਿਲੇ ਤਾਂ ਯਿਸੂ ਮਸੀਹ ਦਾ ਕੀ ਬਣ ਜਾਂਦਾ? ਚੇਲਾ। ਉਹਦਾ ਭਗਤ ਬਣ ਜਾਂਦਾ, ਉਹਦਾ ਬੱਚਾ ਬਣ ਜਾਂਦਾ, ਉਹਦੀ ਦੁਲਹਨ ਬਣ ਜਾਂਦਾ, ਉਹਦੀ ਕਲੀਸਿਆ ਬਣ ਜਾਂਦਾ, ਉਹਦਾ ਚੇਲਾ ਬਣ ਜਾਂਦਾ। ਧਰਮ ਧੁਰਮ ਕਿਸੇ ਦਾ ਕੋਈ ਪਰਿਵਰਤਨ ਨਹੀਂ ਹੁੰਦਾ, ਕੁਛ ਨਹੀਂ ਬਦਲਦਾ। ਮਸੀਹ 'ਚ ਸਾਡਾ ਜੀਵਨ ਬਦਲਦਾ, ਸਾਡਾ ਦਿਲ ਬਦਲਦਾ, ਸਾਡਾ ਦਿਮਾਗ ਬਦਲਦਾ, ਸਾਡੀਆਂ ਸੋਚਾਂ ਬਦਲਦੀਆਂ, ਅਸੀਂ ਚੰਗੇ ਹੋ ਜਾਂਦੇ ਹਾਂ, ਇਹ ਕੁਛ ਬਦਲਦਾ। ਔਰ ਜ਼ਬਰਦਸਤੀ ਕੋਈ ਕਿਸੇ ਨਾਲ ਨਹੀਂ ਕਰ ਸਕਦਾ। ਜ਼ਬਰਦਸਤੀ ਦਾ ਮਤਲਬ ਲੜਾਈਆਂ ਹੁੰਦੀਆਂ। ਤੁਸੀਂ ਜ਼ਬਰਦਸਤੀ ਕਿਸੇ ਨੂੰ ਕਹਿ ਕੇ ਵਿਖਾਓ, ਚੱਲ।